ਮਨੁੱਖਾ ਜੀਵਨ ਦੀ ਅਵਧੀ ਜਿਹੜੀ ਹੈ ਉਹ ਘਟ ਰਹੀ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਸੀਝੈ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬੜੀ ਸੋਹਣੀ ਉਦਾਹਰਨ ਦੇ ਕੇ ਸਮਝਾਇਆ ਕਿ ਜਿਵੇਂ ਕਿਸੇ ਘੜੇ ਦੇ ਵਿੱਚ ਪਾਣੀ ਪਾ ਕੇ ਰੱਖਿਆ ਹੋਵੇ, ਘੜੇ ਵਿੱਚ ਛੇਕ ਕਰ ਦਈਏ, ਇੱਕ ਇੱਕ ਬੂੰਦ ਜਦੋਂ ਘੜੇ ਵਿੱਚੋਂ ਬਾਹਰ ਨਿਕਲਦੀ ਹੈ, ਉਹਦੇ ਨਾਲ ਘੜੇ ਦਾ ਪਾਣੀ ਘਟਦਾ ਹੈ। ਇਸੇ ਤਰ੍ਹਾਂ ਹਰ ਛਿਨ, ਹਰ ਪਲ, ਹਰ ਘੜੀ ਸਾਡਾ ਜੀਵਨ ਘਟ ਰਿਹਾ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਸਤਿਗੁਰੂ ਜੀ ਨੇ ਸਾਨੂੰ ਜਿਹੜਾ ਮਨੁੱਖਾ ਜੀਵਨ ਦਾ ਇਹ ਵਕਤ, ਇਹ ਸਮਾਂ ਮਿਲਿਆ, ਇਹਦੀ ਵਿਚਾਰ ਕਰਨ ਲਈ, ਇਹਦੀ ਸੰਭਾਲ ਕਰਨ ਲਈ, ਇਹਨੂੰ ਸਫਲਾ ਬਣਾਉਣ ਵਾਸਤੇ ਪ੍ਰੇਰਨਾ ਕੀਤੀ ਹੈ। ਬੰਦੇ ਹੋ ਕੇ ਵੀ ਕਈ ਵਾਰ ਅਸੀਂ ਬਿਲਕੁਲ ਪਸ਼ੂਆਂ ਵਰਗੀ ਬਿਰਤੀ ਦੇ ਧਾਰਨੀ ਹੋ ਜਾਂਦੇ ਹਾਂ। ਸਤਿਗੁਰੂ ਜੀ ਨੇ ਅਸਲ ਵਿੱਚ ਬੰਦੇ ਉਹਨਾਂ ਨੂੰ ਹੀ ਮੰਨਿਆ ਜਿਹੜੇ ਸਮੇਂ ਦੀ ਸੰਭਾਲ ਕਰਦੇ ਨੇ। ਵਕਤ ਵਿਚਾਰੇ ਸੋ ਬੰਦਾ ਹੋਏ। ਆਮ ਕਰਕੇ ਅਸੀਂ ਇਹਨਾਂ ਤੁਕਾਂ ਦੇ ਅਰਥ ਕਰਦੇ ਹਾਂ ਵੀ ਜਦੋਂ ਕੋਈ ਬੰਦਾ ਕਿਸੇ ਭੀੜ ਸਮੇਂ ਪਤਾ ਹੋਵੇ ਕਿ ਇਸ ਭੀੜ ਨੇ ਗੱਲ ਨਹੀਂ ਸੁਣਨੀ, ਸਾਹਮਣੇ ਵਾਲਾ ਭਾਰੂ ਹੈ, ਤੇ ਬੰਦਾ ਵਕਤ ਨੂੰ ਵਿਚਾਰ ਕੇ ਉੱਥੋਂ ਬਚ ਕੇ ਨਿਕਲ ਆਵੇ। ਪਰ ਪ੍ਰਕਰਨ ਦੇ ਮੁਤਾਬਕ ਇਹਨਾਂ ਤੁਕਾਂ ਦੇ ਅਰਥ ਨੇ ਜਿਹੜਾ ਇਸ ਗੱਲ ਦੀ ਵਿਚਾਰ ਕਰਦਾ ਹੈ ਕਿ ਮਨੁੱਖਾ ਜੀਵਨ ਦਾ ਇਹ ਵਕਤ, ਇਹ ਸਮਾਂ ਸਾਨੂੰ ਕਾਹਦੇ ਲਈ ਮਿਲਿਆ, ਜਿਹੜਾ ਇਹਨੂੰ ਸਫਲਾ ਬਣਾਉਂਦਾ ਹੈ ਅਸਲ ਵਿੱਚ ਉਹੀ ਬੰਦਾ ਅਖਵਾਉਣ ਦੇ ਯੋਗ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾ ਨੇ ਜ਼ਿਕਰ ਕੀਤਾ, ਕਹਿਣ ਲੱਗੇ ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ, ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ, ਅੱਜ ਅਸਾਡੇ ਕੋਲ ਪਰ ਫਿਕਰਾਂ ਲਾਈ। ਕੱਲ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ। ਬਹੁਤਾਤ ਗਿਣਤੀ ਉਹਨਾਂ ਦੀ ਹੈ ਜਿਹੜੇ ਬੀਤੇ ਹੋਏ ਕੱਲ ਤੇ ਆਉਣ ਵਾਲੇ ਕੱਲ ਦੀ ਚਿੰਤਾ ਵਿੱਚ ਜਾਂ ਪਛਤਾਵੇ ਵਿੱਚ ਨੇ, ਪਰ ਬੰਦੇ ਅਸਲ ਵਿੱਚ ਉਹ ਨੇ ਜਿਹੜੇ ਵਰਤਮਾਨ ਨੂੰ ਸੰਭਾਲਦੇ ਨੇ।
ਜਿਹੜੇ ਮਿਲੇ ਹੋਏ ਸਮੇਂ ਦੀ ਸੰਭਾਲ ਕਰਦੇ ਨੇ, ਕਿਉਂਕਿ ਜਿੰਨਾ ਮਰਜ਼ੀ ਆਪਾਂ ਯਤਨ ਕਰ ਲਈਏ ਸਮਾਂ ਰੁਕਦਾ ਨਹੀਂ ਹੈ। ਭਾਈ ਵੀਰ ਸਿੰਘ ਹੋਣਾ ਲਿਖਿਆ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਤਰਿਖੇ ਆਪਣੇ ਵੇਗ ਗਿਆ ਟੱਪ ਬੰਨੇ ਬੰਨੀ। ਹੋ ਸੰਭਲ ਸੰਭਾਲ ਇਸ ਸਮੇਂ ਨੂੰ ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ ਲੰਘ ਗਿਆ ਨਾ ਮੁੜ ਕੇ ਆਵੰਦਾ। ਅਸੀਂ ਵੇਖਦੇ ਹਾਂ ਕਿ ਸਮੇਂ ਦੀ ਵੰਡ ਜਿੱਥੇ ਸਕਿੰਟਾਂ ਤੋਂ ਸ਼ੁਰੂ ਹੁੰਦੀ ਹੈ, ਫਿਰ ਮਿੰਟ ਨੇ, ਉਸ ਤੋਂ ਬਾਅਦ ਘੜੀਆਂ ਨੇ, ਪਹਿਰ ਨੇ, ਦਿਨ ਵਾਰ, ਮਹੀਨੇ, ਸਦੀਆਂ ਤੇ ਯੁੱਗ ਨੇ। ਸਤਿਗੁਰੂ ਜੀ ਨੇ ਸਾਨੂੰ ਰੋਜ਼ ਜਦੋਂ ਅਸੀਂ ਸੌਣ ਤੋਂ ਪਹਿਲਾਂ ਸੋਹਲਾ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਹਾਂ, ਮਾਲਕ ਦੀਆਂ ਇਹਨਾਂ ਦਾਤਾਂ ਤੋਂ ਸਾਨੂੰ ਜਾਣੂ ਵੀ ਕਰਵਾਇਆ, ਕਿਉਂਕਿ ਮਾਲਕ ਨੇ ਹੀ ਸੂਰਜ ਦੀ ਸਿਰਜਣਾ ਕੀਤੀ ਹੈ, ਮਾਲਕ ਨੇ ਹੀ ਚੰਦਰਮਾ ਦੀ ਸਿਰਜਣਾ ਕੀਤੀ ਹੈ, ਮਾਲਕ ਨੇ ਹੀ ਰਹਿਣ ਵਾਸਤੇ ਧਰਤੀ ਦਿੱਤੀ ਹੈ ਤੇ ਸਾਡੇ ਸਾਰਿਆਂ ਦੇ ਸਿਰ ਤੇ ਵੇਖੋ ਕਿੱਡਾ ਸੋਹਣਾ ਆਕਾਸ਼ ਰੂਪੀ ਸਮਿਆਨਾ ਉਹਨੇ ਤਾਣਿਆ ਹੋਇਆ ਹੈ, ਕਿੰਨੀ ਸੋਹਣੀ ਤਾਰਿਆਂ ਰੂਪੀ ਮੋਤੀਆਂ ਦੀ ਉਹਨੇ ਕਢਾਈ ਕੱਢੀ ਹੈ। ਇਹ ਸਾਰੀਆਂ ਦਾਤਾਂ ਉਸ ਮਾਲਕ ਦੀਆਂ ਨੇ। ਜਪਜੀ ਸਾਹਿਬ ਵਿੱਚ ਵੀ ਆਪਾਂ ਪੜ੍ਹਦੇ ਹਾਂ, ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਹੁਣੇ ਭਾਈ ਸਾਹਿਬ ਜੀ ਸੋਧਰ ਰਹਿਰਾਸ ਸਾਹਿਬ ਦੇ ਸ਼ਬਦਾਂ ਦਾ ਕੀਰਤਨ ਕਰ ਰਹੇ ਸਨ। ਸੋ ਕਿਉ ਵਿਸਰੈ ਮੇਰੀ ਮਾਏ ਤਥਾ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਸੋਧਰ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਹੀ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ, ਜਿਨ ਦਿਨ ਕਰ ਕੈ ਕੀਤੀ ਰਾਤ ਖਸਮ ਵਿਸਾਰੈ ਤੇ ਕਮਜਾਤ। ਜਿੱਥੇ ਮਾਲਕ ਦੀਆਂ ਹੋਰ ਦਾਤਾਂ ਨੇ, ਉੱਥੇ ਦਿਨ ਰਾਤੀ ਜਿੰਨ ਬਣਾਈਆਂ, ਜਿਨੇ ਸਾਨੂੰ ਦਿਨੇ ਕੰਮ ਕਰਨ ਲਈ ਦਿਨ ਬਖਸ਼ਿਸ਼ ਕੀਤਾ, ਕੰਮਕਾਰ ਤੋਂ ਅਸੀਂ ਥੱਕੇ ਟੁੱਟੇ ਫਿਰ ਆਰਾਮ ਕਰ ਸਕੀਏ, ਅਗਲੇ ਭਲਕ ਤਿਆਰ ਹੋ ਸਕੀਏ, ਜਿਨੇ ਸੌਣ ਲਈ ਰਾਤ ਬਣਾਈ ਹੈ। ਜਾਂ ਇੰਜ ਕਹਿ ਲਈਏ ਜਿਨ੍ਹਾਂ ਦੀ ਨਾਈਟ ਸ਼ਿਫਟ ਹੁੰਦੀ ਹੈ ਉਹ ਦਿਨ ਵਿੱਚ ਆਰਾਮ ਕਰ ਲੈਂਦੇ ਨੇ। ਮਾਲਕ ਦੀਆਂ ਇਹਨਾਂ ਦਾਤਾਂ ਨੂੰ ਜਿਨੇ ਵਿਸਾਰਿਆ ਹੋਇਆ, ਜਿਨੇ ਦਿਨ ਤੇ ਰਾਤ ਬਣਾਈ ਹੈ, ਜਿਨੇ ਸਮਾਂ ਬਣਾਇਆ, ਜਿਨੇ ਸਾਡੇ ਜੀਵਨ ਨੂੰ ਇੱਕ ਅਸੀਂ ਤਰਤੀਬ ਵਿੱਚ ਬਤੀਤ ਕਰ ਸਕੀਏ, ਇਹ ਸਾਡੀਆਂ ਲੋੜਾਂ, ਸਾਡੀਆਂ ਗਰਜਾਂ ਉਹਨੇ ਹਰ ਤਰ੍ਹਾਂ ਇਹਨਾਂ ਦੀ ਪੂਰਤੀ ਕੀਤੀ ਹੈ। ਤੇ ਸਤਿਗੁਰੂ ਜੀ ਸੋਹਲਾ ਸਾਹਿਬ ਦੀ ਬਾਣੀ ਵਿੱਚ ਸਾਨੂੰ ਚੇਤਾ ਕਰਾਉਂਦੇ ਨੇ, ਵਿਸੋਏ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸਤਿਗੁਰੂ ਜੀ ਨੇ ਸਮੇਂ ਦੀ ਇਕਾਈ ਨੂੰ ਵਿਸੋਏ ਤੋਂ ਸ਼ੁਰੂ ਕੀਤਾ ਤੇ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਨੇ ਵੀ ਜਿਹੜਾ ਅਸੀਂ ਅੱਖ ਬੰਦ ਕਰਕੇ ਖੋਲ੍ਹਦੇ ਹਾਂ ਜਾਂ ਖੁੱਲ੍ਹੀ ਹੋਈ ਅੱਖ ਨੂੰ ਬੰਦ ਕਰਦੇ ਹਾਂ, ਜਿੰਨਾ ਸਮਾਂ ਇੱਕ ਵਾਰ ਅਸੀਂ ਅੱਖ ਬੰਦ ਕਰਨ ਨੂੰ ਲਾਉਂਦੇ ਹਾਂ, ਜੇ ਪੰਦਰਾਂ ਵਾਰ ਇੰਨਾ ਸਮਾਂ ਲੱਗੇ, ਅੱਖ ਦੇ ਪੰਦਰਾਂ ਫੋਰ, ਉਹਨੂੰ ਇੱਕ ਵਿਸਾ ਗਿਣਿਆ ਜਾਂਦਾ ਹੈ। ਪੰਦਰਾਂ ਵਿਸੇ ਹੋਣ ਤੇ ਇੱਕ ਚਸਾ ਬਣਦਾ, ਤੀਹ ਚਸਿਆਂ ਦਾ ਇੱਕ ਪਲ ਤੇ ਸੱਠਾਂ ਪਲਾਂ ਦੀ ਇੱਕ ਘੜੀ, ਸਾਢੇ ਸੱਤਾਂ ਘੜੀਆਂ ਦਾ ਇੱਕ ਪਹਿਰ, ਅੱਠਾਂ ਪਹਿਰਾਂ ਦਾ ਦਿਨ ਤੇ ਰਾਤ, ਫਿਰ ਸੱਤਾਂ ਦਿਨਾਂ ਨੂੰ ਵੱਖ-ਵੱਖ ਵਾਰਾਂ ਦੇ ਵਿੱਚ, ਤੇ ਜਦੋਂ ਅਸੀਂ ਮਹੀਨੇ, ਉਸ ਤੋਂ ਬਾਅਦ ਸਾਲ, ਇੱਕ ਸਾਲ ਦੇ ਵਿੱਚ ਹਰ ਦੋ ਮਹੀਨੇ ਬਾਅਦ ਰੁੱਤ ਤਬਦੀਲ ਹੁੰਦੀ ਹੈ। ਜਿਵੇਂ ਕੱਲ੍ਹ ਨੂੰ ਨਵਾਂ ਸੰਮਤ ਸ਼ੁਰੂ ਹੋਣਾ ਹੈ ਤੇ ਆਪਾਂ ਸਾਰਿਆਂ ਨੇ ਸਤਿਗੁਰੂ ਜੀ ਦੇ ਬਖਸ਼ਿਸ਼ ਕੀਤੇ ਹੋਏ ਇਹਨਾਂ ਬਚਨਾਂ ਦੀ ਵਿਚਾਰ ਕੱਲ੍ਹ ਨੂੰ ਤੁਸੀਂ ਸਰਵਣ ਕਰਨੀ ਹੈ ਕਿ ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਘਣਾ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਤੁਖਾਰੀ ਰਾਗ ਵਿੱਚ ਬਾਰਾਂ ਮਾਹ ਦੇ ਅੰਦਰ ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬਹੁੜੈ। ਸਤਿਗੁਰੂ ਜੀ ਨੇ ਚੇਤ ਦੇ ਮਹੀਨੇ ਨੂੰ ਜਿੱਥੇ ਬਸੰਤ ਰੁੱਤ ਦਾ ਮਹੀਨਾ ਮੰਨਿਆ, ਹਰ ਪਾਸੇ ਖੇੜਾ ਹੈ, ਹਰ ਪਾਸੇ ਹਰਿਆਵਲ ਹੈ। ਜਿਵੇਂ ਖੁੱਲ੍ਹੀ ਜੂਹ ਦੇ ਵਿੱਚ ਸੋਹਣੇ ਫੁੱਲ ਖਿੜਦੇ ਨੇ, ਸਾਹਿਬ ਕਹਿੰਦੇ ਜੇ ਕਿਤੇ ਮੇਰੇ ਹਿਰਦੇ ਵਿੱਚ ਵੀ ਪਰਮਾਤਮਾ ਵਸ ਜਾਏ ਤੇ ਮੇਰਾ ਹਿਰਦਾ ਵੀ ਹਰਿਆ ਭਰਿਆ ਹੋ ਸਕਦਾ ਹੈ। ਸਾਡਾ ਜਨਮਾਂ ਜਨਮਾਂਤਰਾਂ ਦਾ ਸੁੱਕਾ ਹੋਇਆ ਮਨ ਪਰਮੇਸ਼ਰ ਦੇ ਨਾਮ ਨੂੰ ਧਿਆ ਕੇ ਹਰਿਆ ਹੁੰਦਾ ਹੈ, ਕਿਉਂਕਿ ਹਰ ਕਾ ਨਾਮ ਧਿਆਏ ਕੇ ਹੋ ਹਰਿਆ ਭਾਈ, ਕਰਮ ਲਖੰਤੈ ਪਾਈਐ ਇਹ ਰੁੱਤ ਸੁਹਾਈ। ਜਦੋਂ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਇਹ ਅਵਸਥਾ ਬਣ ਜਾਂਦੀ ਹੈ ਕਿ ਜਿਵੇਂ ਸਾਡੇ ਘਰਾਂ ਵਿੱਚ ਜਾਂ ਘਰ ਦੇ ਬਾਹਰ ਕੋਈ ਸੁੱਕੀ ਲੱਕੜ ਪਈ ਹੋਵੇ ਤੇ ਇੱਕਦਮ ਸਾਨੂੰ ਆ ਕੇ ਕੋਈ ਖਬਰ ਦਵੇ ਵੀ ਉਹ ਸੁੱਕੀ ਲੱਕੜ ਵਿੱਚੋਂ ਹਰੇ ਰੰਗ ਦੀ ਕਰੂੰਬਲ ਫੁੱਟੀ ਹੈ, ਤੇ ਵੇਖੋ ਆਪਾਂ ਕਿੰਨੇ ਖੁਸ਼ ਹੋਵਾਂਗੇ। ਪਰ ਆਹ ਜਿਹੜਾ ਸਾਡਾ ਜਨਮਾਂ ਜਨਮਾਂਤਰਾਂ ਦਾ ਸੁੱਕੀ ਲੱਕੜ ਵਰਗਾ ਮਨ ਹੈ, ਇਹਦੇ ਬਾਰੇ ਆਪਾਂ ਕਦੇ ਸੋਚਿਆ ਵੀ ਨਹੀਂ। ਇਹ ਤਾਂ ਤਾਂ ਹਰਿਆ ਹੋਣਾ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਗੁਰ ਵਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਨੁੱਖ। ਸਮੁੱਚੀ ਕਾਇਨਾਤ ਮੌਲ ਉੱਠਦੀ ਹੈ। ਤੇ ਚੇਤ ਦਾ ਅਰਥ ਚੇਤਾ ਵੀ ਹੈ ਕਿ ਜਿਹਨੂੰ ਅਸੀਂ ਭੁੱਲ ਗਏ ਹਾਂ। ਚੇਤਾ ਹੀ ਤਾਂ ਚੇਤ। ਕਹਿੰਦੇ ਜੇ ਭਲਾ ਤੈਨੂੰ ਚੇਤਾ ਆ ਜੇ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਤੇਰੀ ਹਰ ਛਿਨ ਹਰ ਪਲ ਔਧ ਘਟ ਰਹੀ ਹੈ। ਮੇਰੇ ਮਨ ਅਨ ਦਿਨ ਜਾਗ ਹਰ ਚੇਤ, ਆਪਣੀ ਖੇਤੀ ਰਾਖ ਲੈ ਕੂੰਜ ਪੜੇਗੀ ਖੇਤ। ਚੇਤ ਦਾ ਮਤਲਬ ਵੀ ਸਤਿਗੁਰਾਂ ਸਾਨੂੰ ਚੇਤੇ ਕਰਾਇਆ ਵੀ ਜੇ ਤੂੰ ਨਵਾਂ ਸਾਲ ਉਹਦੀ ਆਰੰਭਤਾ ਮਾਲਕ ਨੂੰ ਚੇਤੇ ਕਰਕੇ ਕਰੇ ਤੇ ਸੱਚੀ ਮੁੱਚੀ ਤੇਰੀ ਜ਼ਿੰਦਗੀ ਦੇ ਵਿੱਚ ਘਣਾ ਆਨੰਦ, ਘਣਾ ਸੁੱਖ ਪ੍ਰਗਟ ਹੋਵੇਗਾ। ਜਿਸ ਸੁੱਖ ਦੀ ਕੋਈ ਗਿਣਤੀ ਮਿਣਤੀ ਨਹੀਂ, ਕੋਈ ਉਹਨੂੰ ਤੋਲ ਨਾਪ ਦੇ ਵਿੱਚ ਸੀਮਤ ਨਹੀਂ ਕੀਤਾ ਜਾਂਦਾ। ਇੱਥੇ ਤੱਕ ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁੱਖ ਰਾਜ ਨ ਲਹੀਐ। ਇਹ ਉਹ ਸੁੱਖ ਹੈ ਜਿਹੜਾ ਕਿਸੇ ਰਾਜ ਭਾਗ ਵਿੱਚੋਂ ਵੀ ਨਹੀਂ ਮਿਲਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਮਹੀਨੇ, ਦਿਨ, ਪਲ, ਘੜੀਆਂ ਕਿਹਦੇ ਸਫਲ ਨੇ? ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਇਸ ਕਰਕੇ ਗਰੀਬ ਨਵਾਜ਼ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਬਖਸ਼ਿਸ਼ ਕਰਕੇ ਸਮਝਾਇਆ ਕਿ ਵੇਖ, ਇੱਕ ਵਿਸਵੇ ਤੋਂ ਸਮਾਂ ਸ਼ੁਰੂ ਹੁੰਦਾ ਹੈ ਤੇ ਯੁੱਗਾਂ ਤੱਕ ਸਮੇਂ ਦੀ ਵੰਡ ਹੈ। ਤੇ ਸਤਿਗੁਰੂ ਜੀ ਨੇ ਸਾਨੂੰ ਜਿੱਥੇ ਵੀਸ ਬਿਸਵੇ ਗੁਰ ਕਾ ਮਨ ਮਾਨੈ ਦੀ ਸਿੱਖਿਆ ਦਿੱਤੀ ਹੈ, ਜਿੱਥੇ ਸੇਵ ਕਰੀ ਪਲ ਚਸਾ ਨਾ ਵਿਸੜਾਂ, ਇਹ ਉਪਦੇਸ਼ ਬਖਸ਼ਿਸ਼ ਕਰਕੇ ਨਵਾਜਿਆ। ਉੱਥੇ ਜਦੋਂ ਸਤਿਗੁਰੂ ਜੀ ਖਿੰਨ ਪਲ ਵਿਸਰਨ ਦਾ ਜਦੋਂ ਪਰਮਾਤਮਾ ਬਾਰੇ ਜ਼ਿਕਰ ਕਰਦੇ ਨੇ, ਘੜੀ ਪਹਿਰ ਤੇ ਦਿਨਾਂ ਦੀ ਗੱਲ ਕਰਦੇ ਨੇ, ਸਾਹਿਬ ਕਹਿੰਦੇ ਜੇ ਇੱਕ ਛਿਨ ਜਿੰਨਾ ਸਮਾਂ ਵੀ ਮਾਲਕ ਵਿਸਰ ਜਾਏ, ਏਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ, ਚਾਰ ਪਹਿਰ ਚੌ ਜੁਗਾਂ ਸਮਾਨੇ। ਚਾਰ ਪਹਿਰ ਦਾ ਸਮਾਂ ਇੰਜ ਲੱਗਦਾ ਜਿਵੇਂ ਕਿਤੇ ਚਾਰ ਯੁੱਗਾਂ ਦੇ ਬਰਾਬਰ ਹੋਵੇ।
ਤੇ ਜੇ ਅਸੀਂ ਬਾਰ-ਬਾਰ ਜਨਮ ਲਈਏ, ਬਾਰ-ਬਾਰ ਸੰਸਾਰ ਤੋਂ ਜਾਈਏ, ਸਾਨੂੰ ਚਾਰ ਯੁੱਗਾਂ ਦਾ ਵੀ ਸਮਾਂ ਮਿਲ ਜੇ। ਤੇ ਸਤਿਗੁਰੂ ਨੇ ਪ੍ਰੇਰਨਾ ਕੀਤੀ ਹੈ, ਜੁਗ ਚਾਰੇ ਧਨ ਜੇ ਭਵੈ ਬਿਨ ਸਤਿਗੁਰ ਸੁਹਾਗ ਨਾ ਹੋਈ ਰਾਮ। ਵੀ ਆਪਾਂ ਚਾਰੇ ਯੁੱਗਾਂ ਦੇ ਵਿੱਚ ਭਟਕ ਲਈਏ, ਇੰਨਾ ਸਾਡਾ ਲੰਮਾ ਜੀਵਨ ਹੋਵੇ, ਪਰ ਅਸੀਂ ਪਰਮਾਤਮਾ ਤੋਂ ਬਿਨਾਂ ਸੁਹਾਗ ਭਾਗ ਵਾਲੇ ਨਹੀਂ ਬਣ ਸਕਦੇ। ਇਸ ਲਈ ਜਿਵੇਂ ਖੁੱਲੀ ਜੂਹ ਦੇ ਵਿੱਚ ਫੁੱਲ ਖਿੜੇ, ਸਾਹਿਬ ਕਹਿੰਦੇ ਬਨ ਫੂਲੇ ਮੰਝ ਬਾਰ ਮੈਂ ਪਿਰ ਘਰ ਬੌੜੈ, ਮੇਰਾ ਇੱਕੋ ਹੀ ਤਰਲਾ ਹੈ ਵੀ ਮੇਰੇ ਹਿਰਦੇ ਘਰ ਦੇ ਵਿੱਚ ਮੇਰਾ ਪ੍ਰਮਾਤਮਾ ਆ ਕੇ ਪ੍ਰਗਟ ਹੋ ਜਾਵੇ। ਉਹ ਪ੍ਰਭੂ ਜਿਨੇ ਇਹ ਸਾਰੀਆਂ ਬਖਸ਼ਿਸ਼ਾਂ ਕੀਤੀਆਂ ਨੇ, ਬਾਕੀ ਤਾਂ ਸਭ ਕੁਝ ਚਲਾਏ ਮਾਨ ਹੈ, ਪਰ ਉਹ ਬਖਸ਼ਿਸ਼ ਕਰਨ ਵਾਲਾ ਦਾਤਾ ਨਿਹਚਲ ਹੈ, ਉਹ ਅਟਲ ਹੈ। ਪੰਦਰਾਂ ਥਿੱਤੀ ਤੈਂ ਸੱਤ ਵਾਰ, ਮਾਹਾ ਰੁੱਤੀ ਆਵੈਂ ਵਾਰ ਵਾਰ। ਦਿਨਸ ਰੈਣ ਤਿਵੈ ਸੰਸਾਰ, ਆਵਾ ਗਉਣ ਕੀਆ ਕਰਤਾਰ। ਨਿਹਚਲ ਸਾਚ ਰਹਿਆ ਕਲ ਧਾਰ। ਜੇ ਕੋਈ ਅਟਲ ਹੈ, ਜੇ ਕੋਈ ਨਿਹਚਲ ਹੈ, ਉਹ ਕੇਵਲ ਸੱਚਾ ਪ੍ਰਭੂ ਹੈ। ਬਾਕੀ ਤਾਂ ਥਿੱਤਾਂ ਆਉਂਦੀਆਂ ਨੇ, ਦਿਨ ਆਉਂਦੇ ਨੇ, ਮਹੀਨੇ ਆਉਂਦੇ ਨੇ, ਸਾਲ ਆਉਂਦੇ ਨੇ, ਸਦੀਆਂ ਯੁੱਗ ਲੰਘ ਜਾਂਦੇ ਨੇ। ਬਾਬਾ ਫਰੀਦ ਜੀ ਦੇ ਬਚਨ ਨੇ, ਜੇ ਸੌ ਵਰਿਆਂ ਜੀਵਣਾ ਪੀ ਤਨ ਹੋਸੀ ਖੇਹ। ਜੇ ਸੈਂਕੜੇ ਸਾਲ ਵੀ ਜੀਵਨ ਪਰਮਾਤਮਾ ਤੋਂ, ਅੱਲਾਹ ਤਾਲਾ ਤੋਂ ਬਿਨਾਂ ਆਪਾਂ ਬਤੀਤ ਕਰੀਏ। ਸਾਹਿਬਜ਼ਾਦਿਆਂ ਨੂੰ ਜਦੋਂ ਲਾਲਚ ਦਿੱਤਾ ਗਿਆ ਕਿ ਜੇ ਈਨ ਮੰਨ ਲਵੋ ਤੇ ਲੰਮਾ ਸਮਾਂ ਜ਼ਿੰਦਗੀ ਭੋਗੋਗੇ, ਤੇ ਸਾਹਿਬਜ਼ਾਦਿਆਂ ਦਾ ਉੱਤਰ ਸੀ ਜੋ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਕਿ ਗੁਰੂ ਕੇ ਲਾਲਾਂ ਨੇ ਹਰ ਲਾਲਚ ਨੂੰ ਠੁਕਰਾ ਕੇ ਕਿਹਾ ਸੀ, ਸੱਦ ਸਾਲ ਔਰ ਜੀ ਕੇ ਵੀ ਮਰਨਾ ਜ਼ਰੂਰ ਥਾ, ਸਿਰ ਕੌਮ ਸੇ ਬਚਾਨਾ ਜੇ ਗੈਰਤ ਸੇ ਦੂਰ ਥਾ। ਵੀ ਜੇ ਸੈਂਕੜੇ ਸਾਲ ਵੀ ਜੀਵਨ ਮਿਲ ਜੇ, ਗੱਲ ਛੋਟੇ ਲੰਮੇ ਜੀਵਨ ਦੀ ਨਹੀਂ, ਗੱਲ ਤਾਂ ਸਫਲ ਜੀਵਨ ਦੀ ਹੈ। ਤੇ ਸਫਲ ਜੀਵਨ ਕਿਹੜਾ? ਸਾਹਿਬ ਕਹਿਣ ਲੱਗੇ, ਆਇਆ ਸਫਲ ਤਾਹੂ ਕਾ ਗਨੀਐ, ਜਾਸ ਰਸਨ ਹਰ ਹਰ ਜਸ ਭਨੀਐ। ਜਿਹੜੇ ਸੱਚਮੁੱਚ ਪ੍ਰਭੂ ਦੇ ਲੜ ਲੱਗ ਗਏ, ਮਾਲਕ ਨਾਲ ਜੁੜ ਜੁੜ ਗਏ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਿਣੇਂਦੀ ਮਾਉ ਆਏ ਸਫਲ ਸੇ। ਉਹਨਾਂ ਨੇ ਮਿਲੇ ਹੋਏ ਸਮੇਂ ਨੂੰ ਸਫਲ ਕੀਤਾ ਹੈ। ਇਸ ਕਰਕੇ ਭਇਓ ਕਿਰਪਾਲ ਠਾਕੁਰ ਸੇਵਕ ਕੋ ਸਵਰੇ ਹਲਤ ਪਲਾਤਾ, ਧੰਨ ਸੇਵਕ ਸਫਲ ਉਹ ਆਇਆ ਜਿਨ ਨਾਨਕ ਖਸਮ ਪਛਾਤਾ। ਜੇ ਆਪਾਂ ਬਾਣੀ ਦੇ ਵਿੱਚੋਂ ਸਤਿਗੁਰੂ ਜੀ ਨੂੰ ਇਹ ਪ੍ਰਸ਼ਨ ਕਰਾਂਗੇ, ਪਾਤਸ਼ਾਹ ਕਿ ਸੁਹਾਵੀ ਕੌਣ ਸੋ ਵੇਲਾ, ਕਿਹੜਾ ਵੇਲਾ ਸੁਹਾਵਣਾ ਹੈ? ਤੇ ਸਤਿਗੁਰੂ ਜੀ ਉੱਤਰ ਦੇਣਗੇ, ਜਿਤ ਪ੍ਰਭ ਮੇਲਾ। ਵੀ ਜਦੋਂ ਵੀ ਤੁਸੀਂ ਪ੍ਰਭੂ ਨਾਲ ਜੁੜਦੇ ਹੋ, ਤੁਹਾਡੇ ਲਈ ਉਹ ਮਹੂਰਤ, ਉਹ ਘੜੀਆਂ ਸਫਲੀਆਂ ਨੇ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਜਦੋਂ ਵੀ ਤੁਹਾਡਾ ਸੱਚੇ ਨਾਲ ਪਿਆਰ ਪੈ ਜੇ, ਤੁਸੀਂ ਸੱਚੇ ਦੀ ਇਬਾਦਤ ਵਿੱਚ ਜੁੜ ਜਾਓ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਤੇ ਦੂਜੇ ਪਾਸੇ ਕੋਈ ਕਵੇ ਵੀ ਮਹੂਰਤ ਬੜਾ ਚੰਗਾ ਹੈ ਜੀ, ਰੁੱਤ ਬੜੀ ਸੁਹਾਵਣੀ ਹੈ, ਘੜੀਆਂ ਬਹੁਤ ਚੰਗੀਆਂ ਨੇ, ਪਰ ਆਪਾਂ ਗੁਰੂ ਤੋਂ, ਪਰਮਾਤਮਾ ਤੋਂ ਬੇਮੁਖ ਹੋ ਗਏ। ਸਾਹਿਬ ਕਹਿੰਦੇ, ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਕਹਿੰਦੇ ਉਹ ਭਲੀ ਰੁੱਤ ਵੀ ਫਿਟਕਾਰ ਯੋਗ ਹੈ, ਜਿਹੜੇ ਸਮੇਂ ਸਾਨੂੰ ਸਾਡਾ ਸਿਰਜਣਹਾਰ ਮਾਲਕ ਜਿਹੜਾ ਹੈ ਉਹ ਵਿਸਰ ਜਾਂਦਾ ਹੈ। ਇਸ ਲਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਬਾਰਾਂ ਮਾਹ ਤੁਖਾਰੀ ਰਾਗ ਵਿੱਚ ਬਖਸ਼ਿਸ਼ ਕੀਤਾ, ਇਵੇਂ ਮਾਝ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਰਾਂ ਮਾਹ ਦੀ ਬਾਣੀ ਬਖਸ਼ਿਸ਼ ਕੀਤੀ ਹੈ। ਵੇਖੋ, ਸਾਲ ਦੇ ਵਿੱਚ ਮਹੀਨੇ ਬਾਰਾਂ ਨੇ, ਪਰ ਬਾਰਾਂ ਮਾਹ ਦੇ ਵਿੱਚ ਸ਼ਬਦ ਚੌਦਾਂ ਨੇ, ਤਾਂ ਕਿ ਕੋਈ ਕਿਤੇ ਮਹੀਨਿਆਂ ਨਾਲ ਨਾ ਜੁੜ ਜਾਏ, ਕੋਈ ਕਿਤੇ ਪੂਰਨਮਾਸ਼ੀ ਜਾਂ ਮੱਸਿਆ ਤੱਕ ਨਾ ਸੀਮਤ ਰਵੇ। ਸਤਿਗੁਰੂ ਜੀ ਨੇ ਇਹ ਗੱਲ ਸਮਝਾ ਦਿੱਤੀ। ਭਾਈ ਵੀਰ ਸਿੰਘ ਹੋਣਾ ਨੇ ਬੜਾ ਸੋਹਣਾ ਇੱਕ ਲੌਜਿਕ ਦਿੱਤਾ, ਕਹਿਣ ਲੱਗੇ ਜੇ ਚੰਦਰਮਾ ਨਾਲ ਜੁੜੋਗੇ ਮਹੀਨੇ ਵਿੱਚ ਇੱਕ ਦਿਨ ਪੂਰਨਮਾਸ਼ੀ ਆਵੇਗੀ, ਤੇ ਜੇ ਪ੍ਰਮਾਤਮਾ ਨਾਲ ਜੁੜ ਜੋਗੇ ਪੂਰਾ ਪ੍ਰਭ ਅਰਾਧਿਆ ਤੇ ਤੁਹਾਡੀ ਰੋਜ਼ ਹੀ ਪੂਰਨਮਾਸ਼ੀ ਹੈ। ਹੁਣ ਅਸੀਂ ਅਕਾਲ ਪੁਰਖ ਦੇ ਪੁਜਾਰੀ ਬਣਨਾ ਹੈ, ਕਿਉਂਕਿ ਚੰਦਰਮਾ ਦੀ ਕਲਾ ਜਿੱਥੇ ਰੋਜ਼ ਵੱਧਦੀ ਹੈ, ਇੱਕ ਦਿਨ ਐਸਾ ਆਉਂਦਾ ਹੈ ਵੀ ਪੂਰਨਮਾਸ਼ੀ ਤੋਂ ਬਾਅਦ ਚੰਦਰਮਾ ਘਟਣਾ ਸ਼ੁਰੂ ਹੋ ਜਾਂਦਾ ਹੈ। ਉਹਦੀ ਕਲਾ ਇੱਕ ਇੱਕ ਕਰਕੇ ਘਟਦੀ ਆ ਤੇ ਮੱਸਿਆ ਵਾਲੇ ਦਿਨ ਬਿਲਕੁਲ ਹਨੇਰਾ ਛਾ ਜਾਂਦਾ ਹੈ। ਭਾਈ ਵੀਰ ਸਿੰਘ ਜੀ ਕਹਿੰਦੇ ਚੰਦਰਮਾ ਦੇ ਪੁਜਾਰੀ ਨਾ ਬਣਿਓ, ਚੰਨ ਪੁੰਨਿਆਂ ਨੂੰ ਹੱਸ ਹੱਸ ਚੜ੍ਹਦਾ ਫਿਰ ਘਟਦਾ ਤੇ ਰੋਵੇ। ਕਹਿੰਦੇ ਜਿਹੜਾ ਕਦੇ ਵੱਧਦਾ ਕਦੇ ਘਟਦਾ ਉਹਦੀ ਅਰਾਧਨਾ ਨਹੀਂ, ਕਿਉਂਕਿ ਪਰਮਾਤਮਾ ਤੋਂ ਬਿਨਾਂ ਸਭ ਕੁਝ ਘਟ ਰਿਹਾ ਹੈ। ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖਿਅਤਰ ਗਗਨੰ। ਇੱਕੋ ਹੀ ਆ ਜਿਹੜਾ ਵੱਡਾ ਨਾ ਹੋਵੇ ਘਾਟ ਨਾ ਜਾਏ। ਉਹ ਨਾ ਤਾਂ ਕਿਸੇ ਦੇ ਵੱਡਾ ਕਿਆਂ ਵੱਡਾ ਹੁੰਦਾ ਤੇ ਨਾ ਕਿਸੇ ਦੇ ਘਟਾਇਆਂ ਉਹ ਘਟਦਾ। ਹਾਂ, ਜਿਹੜਾ ਉਹਨੂੰ ਵੱਡਾ ਕਵੇਗਾ ਉਹ ਆਪ ਏਡਾ ਵੱਡਾ ਹੋ ਜਾਵੇਗਾ ਜਿੱਡਾ ਵੱਡਾ ਉਹ ਆਪ ਹੈ।
ਤੇ ਜਿਹੜਾ ਉਹਨੂੰ ਛੋਟਾ ਕਵੇਗਾ, ਪਰਮਾਤਮਾ ਤੇ ਛੋਟਾ ਹੋਣ ਨਹੀਂ ਲੱਗਾ, ਪਰ ਉਹ ਆਪ ਇੰਨਾ ਛੋਟਾ ਹੋ ਜਾਏਗਾ ਕਿ ਸਭ ਤੋਂ ਛੋਟਾ ਕੀੜਾ ਹੁੰਦਾ, ਉਹ ਕੀੜੇ ਦੇ ਅੰਦਰ ਦਾ ਕੀੜਾ ਬਣ ਜਾਏਗਾ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੈ, ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੈ। ਇਸ ਲਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ, ਕਹਿਣ ਲੱਗੇ ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਕਹਿੰਦੇ ਇਹ ਪ੍ਰਮਾਤਮਾ ਜਿਹਦੇ ਬਾਰੇ ਆਪਾਂ ਕਿਹਾ ਵੀ ਉਹਨੇ ਸੂਰਜ ਬਣਾਇਆ, ਚੰਦਰਮਾ ਬਣਾਇਆ, ਉਹਨੇ ਧਰਤੀ ਬਣਾਈ, ਉਹਨੇ ਆਕਾਸ਼ ਬਣਾਇਆ, ਉਹਨੇ ਸਵਾਸ ਲੈਣ ਲਈ ਹਵਾ ਦਿੱਤੀ, ਪੀਣ ਲਈ ਪਾਣੀ ਦਿੱਤਾ। ਦੀਨੇ ਹਸਤ ਪਾਮ ਕਰਨ ਨਿਤ ਰਸਨਾ, ਜਿਹ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਕਹਿੰਦੇ ਉਸ ਪਰਮਾਤਮਾ ਨੂੰ ਚੇਤੇ ਕਰ, ਕਿਉਂਕਿ ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ।